ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆਏ ਹੋਏ ਹਾਂ ਤਲਵੰਡੀ ਸਾਬੋ ਹੈਪੀ ਕੋਲੇ। ਤਲਵੰਡੀ ਸਾਬੋ ਹਰ ਬੁੱਧਵਾਰ ਮੰਡੀ ਲੱਗਦੀ ਆ ਭਰਾ ਮੇਰੇ, ਤੇ ਬਾਈ ਕੋਲੇ ਬਹੁਤ ਘੈਂਟ ਘੈਂਟ ਟਰੈਕਟਰ ਨਾ, ਤੇ ਬਾਈ ਨਾਲ ਤੁਹਾਡੀ ਕਰਾਉਂਦੇ ਆ ਗੱਲਬਾਤ। ਹੋਰ ਹੈਪੀ, ਕੀ ਹਾਲ ਚਾਲ ਹੈ?
ਵਧੀਆ ਬਾਈ, ਠੀਕ ਠਾਕ, ਚੜ੍ਹਦੀ ਕਲਾ ਜਮਾ।
ਓਕੇ ਜਮਾ?
ਜਮਾ ਓਕੇ ਆ।
ਤੇ ਆਪਣੇ ਆ ਸੋਨਾਲੀਕਾ ਬਾਰੇ ਦੱਸੋ।
ਇਹ ਟਰੈਕਟਰ ਦਿਖਾਉਣਾ ਤੈਨੂੰ, ਸੋਨਾਲੀਕਾ ਅੱਜ ਹੀ ਆਇਆ ਆਪਣੇ ਕੋਲੇ ਪਹਿਲੀ ਮੰਡੀ। ਊਂ ਤਾਂ ਇਹਦਾ ਫੋਨ ਤੇ ਸੌਦਾ ਹੋ ਗਿਆ, ਪਰ ਆਪਾਂ ਦਿਖਾਉਣਾ, ਕੋਈ ਚੱਕਰ ਨਹੀਂ, ਅੱਜ ਦਾ ਦਿਨ ਆਪਣੇ ਕੋਲ ਹੀ ਆ।
ਅੱਛਾ ਜੀ। ਅੱਛਾ।
ਬਾਈ ਕਹਿੰਦਾ ਵਿਕ ਗਿਆ, ਵੇਚ ਲਿਓ।
ਠੀਕ ਹਾਂ,
ਨਹੀਂ ਤੜਕੇ ਕਹਿੰਦਾ ਮੈਂ ਚੈੱਕ ਕਰਕੇ ਲੈ ਜੂ, ਮੇਰੇ ਫਿੱਟ ਹੋਇਆ।
ਠੀਕ ਹੈ। ਕਿਹੜਾ ਮੰਨ ਕੇ ਚੱਲ।
ਦੋ ਹਜ਼ਾਰ ਚੌਦਾਂ ਮਾਡਲ ਹੈ।
ਹਾਂਜੀ,
ਇੰਜਨ ਗੇਅਰ ਦਾ ਤਾਂ ਜਮਾ ਰੁਪਈਏ ਦਾ ਰੁਪਈਆ ਪਿਆ।
ਠੀਕ ਹੈ ਜੀ।
ਠੀਕ ਆ, ਆਹ ਦੇਖ ਲਓ, ਕਲੱਚ ਕਲੁੱਚ ਟਰੈਕਟਰ ਦਾ ਹਜੇ ਖੁੱਲਿਆ ਨਹੀਂ ਕਿਸੇ ਪਾਸੇ।
ਹਾਂਜੀ, ਹਾਂ, ਸਹੀ ਗੱਲ ਹੈ।
ਦਿਖਾ ਦੇ ਚਾਰੇ ਪਾਸੇ, ਪੂਰਾ ਸੋਹਣਾ ਟਰੈਕਟਰ ਪਿਆ ਗਾ।
ਚੱਲ
ਇੰਨੇ ਇੰਨੇ ਤੇ ਵਿਕੀ ਜਾਂਦਾ ਜਿੰਨਾ ਆਪਾਂ ਰੇਟ ਭਰੀ ਬੈਠੇ ਆ ਇਹਦੇ।
ਮਗਰਾੜਾ ਮੂਰ ਠੀਕ ਆ। ਪੂਰਾ ਸੋਹਣਾ ਟਰੈਕਟਰ ਆ ਯਾਰ, ਘੈਂਟ ਟਰੈਕਟਰ ਆ।
ਹਾਂ
ਮਗਰਾੜਾ ਮਗਰੂੜਾਂ ਦਾ ਪੂਰਾ ਸੋਹਣਾ ਹੈ।
ਹਾਂ, ਪੂਰਾ ਸੋਹਣਾ ਪਿਆ ਗਾ। ਤੇ ਟਾਇਰ ਜ਼ਰੂਰ ਟਰੈਕਟਰ ਦੇ ਪਏ ਨੇ ਪਚੱਤਰ ਅੱਸੀ ਪੈਸੇ।
ਅੱਛਾ, ਹਾਂ। ਤੇ ਮਾਡਲ ਹੈਗਾ ਜੀ ਚੌਦਾਂ, ਚੱਲ ਲੋਨ ਵੀ ਹੋ ਜੂਗਾ ਤੇ।
ਲੋਨ ਇਹ ਤੇ ਹੋ ਜੂ ਜੇ ਕਿਸੇ ਭਰਾ ਨੇ ਕਰਾਉਣਾ ਹੋਇਆ। ਦੋ ਹਜ਼ਾਰ ਚੌਦਾਂ ਮਾਡਲ ਆ, ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ, ਸੱਤਰ ਕੁ ਹਜ਼ਾਰ ਦਾ ਦੇ ਦਾਂਗੇ।
ਹਾਂਜੀ, ਤਿੰਨ ਸੱਤਰ ਦਾ।
ਹਾਂ,
ਠੀਕ ਹੈ ਜੀ। ਅੱਗੇ ਆ ਗਿਆ ਛੱਤੀ ਦੀ।
ਉਹ ਤਾਂ ਖੜੇ ਆਪਣੇ ਟਰੈਕਟਰ, ਉਹ ਦਿਖਾ ਦੇ ਛੱਤੀ ਦੀ ਪੰਦਰਾਂ ਮਾਡਲ।
ਆਹ ਆ ਖੜਾ, ਫਾਈਬਰ ਵਾਲੀ ਛਤਰੀ ਲੱਗੀ ਆ, ਨਵੇਂ ਟਾਇਰ ਆ ਹਨਾ।
ਹਾਂ, ਚਾਰੇ ਟਾਇਰ ਨਵੇਂ ਆ,
ਹੂੰ, ਫਾਈਬਰ, ਹਾਂਜੀ, ਫਾਈਬਰ ਵਾਲੀ ਛਤਰੀ ਲੱਗੀ ਆ, ਸੁਪਰ ਵਾਲਾ ਇਹ ਹੈ ਨਾ।
ਤਿੰਨ ਸਪੀਡ ਦੇ ਵਿੱਚ ਆ ਗਿਆ। ਤੇ ਇੰਜਨ ਗੇਅਰ ਦਾ ਬਿਲਕੁਲ ਓਕੇ ਆ ਬਈ। ਹਾਂ, ਸੁਪਰ ਪੰਜਾਹ ਐਚ ਪੀ ਦੇ ਵਿੱਚ
ਠੀਕ ਆ। ਤੇ ਸੀਐਟ ਦੇ ਟਾਇਰ ਆ ਮੂਹਰਲੇ ਤਾਂ ਮਗਰਲੇ।
ਮ- ਚੌਂਕੜੀ ਸੀ ਦਾ, ਚਾਰੇ ਨਵੇਂ ਆ ਜਮਾ।
ਅੱਛਾ, ਸੀਐਟ ਦੀ ਆ।
ਹਾਂ,
ਅਰੇ ਭਰਾ ਮੇਰੇ, ਆਹ ਲੁੰਮਣੀਆਂ ਜਿਹੀਆਂ ਵੀ ਨਹੀਂ ਲੱਥੀਆਂ। ਪੂਰਾ ਘੈਂਟ ਟਰੈਕਟਰ ਆ, ਇੰਜਨ ਗੇਅਰ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਹੋਊ, ਵਾਹ ਕੇ ਚਲਾ ਕੇ ਲੈ ਜਾਓ।
ਇੰਜਨ ਗੇਅਰ ਦਾ ਓਕੇ ਆ ਬਾਈ। ਟੱਚਿੰਗ ਪੱਚਿੰਗ ਟਰੈਕਟਰ ਤੇ ਹੋਈ ਐ, ਮਰਗਿਆੜ ਦੁਬਾਰੇ ਲੱਗੇ ਹੋਏ ਨਵੇਂ।
ਠੀਕ ਆ, ਠੀਕ ਆ।
ਜਿਹੜੀ ਗੱਲ ਆਪਾਂ ਦੱਸ ਕੇ ਦੇ ਦਾਂਗੇ।
ਹਾਂ ਹਾਂ,
ਚਾਰ ਲੱਖ ਪਚਵੰਜਾ ਹਜ਼ਾਰ ਰੁਪਿਆ ਡਿਮਾਂਡ ਆ।
ਪੰਦਰਾਂ ਮਾਡਲ ਆ।
ਹਾਂ,
ਤੇ ਕਿੰਨੇ ਦਾ ਛੱਡ ਦਿਆਂਗੇ ਆਪਾਂ?
ਇਹ ਸਵਾ ਕੁ ਚਾਰ ਦਾ ਦੇ ਦਾਂਗੇ ਬਈ, ਕਿਸੇ ਭਰਾ ਨੇ ਲੈਣਾ ਮੌਕੇ ਤੇ ਜ਼ਰੂਰ ਕਰਾਂਗੇ ਮਾਣ ਤਾਣ।
ਸਵਾ ਚਾਰ। ਠੀਕ ਆ।
ਅੱਗੇ ਆ ਗਿਆ ਆਪਣੇ ਕੋਲੇ ਸਵਰਾਜ ਅੱਠ ਸੌ ਪਚਵੰਜਾ,
ਅੱਠ ਸੌ ਪਚਵੰਜਾ, ਪੂਰਾ ਘੈਂਟ ਟਰੈਕਟਰ ਹੈ ਜੀ ਭਰਾ ਮੇਰੇ, ਸੋਹਣਾ ਹੈ।
ਦੋ ਹਜ਼ਾਰ ਬਾਰਾਂ ਮਾਡਲ।
ਹਾਂ, ਕਿਸੇ ਪਾਸੇ ਕੋਈ ਟਰੈਕਟਰ ਦੇ ਲੀਕੇਜ ਸੀ ਕਿ ਹੈ ਨਹੀਂ ਹਨਾ ਪੂਰਾ।
ਹਾਂ, ਪੂਰਾ ਇੰਜਨ ਗੇਅਰ ਦਾ ਬਹੁਤ ਚੰਗਾ।
ਅੱਛਾ, ਪੂਰਾ ਸੋਹਣਾ ਟਰੈਕਟਰ ਆ।
ਹਾਂ, ਪੂਰਾ ਚੰਗਾ, ਸੱਤ ਅੱਠ ਘੰਟੇ ਚੱਲ ਗਿਆ, ਦੋ ਟਰੈਕਟਰ ਮਗਰ ਸੀਗੇ ਜਮਾ ਕੁਛ ਕਿਹਾ ਵੀ ਇੰਨਾ ਹੀ ਤੇਲ ਦਾ ਛਿੱਟਾ ਕੱਢਿਆ ਕਿਸੇ ਪਾਸੇ।
ਹੂੰ, ਠੀਕ ਆ। ਪੂਰਾ ਸੋਹਣਾ ਟਰੈਕਟਰ ਹੈ ਦੇਖੋ।
ਸੁੱਕਾ ਟਰੈਕਟਰ ਪਿਆ ਚਾਰੇ ਪਾਸੋਂ।
ਹਾਂ, ਚਾਰ ਚੁਫੇਰੇ ਤੁਹਾਨੂੰ ਘੁੰਮ ਕੇ ਦਿਖਾਉਂਦੇ ਆ ਮਗਰੋਂ ਵੀ, ਇੱਧਰਲੇ ਪਾਸਿਓਂ।
ਬਾਕੀ ਟਰੈਕਟਰ ਬਾਈ ਪਚਾਨਵੇਂ ਪੈਸੇ ਰੀਜਨਲ ਪਿਆ, ਮਾੜੀ ਮੋਟੀ ਹੈਗੀ ਆ, ਦੱਸ ਦਿੰਨੇ ਆਪਾਂ ਪਹਿਲਾਂ ਹਨਾ।
ਹਾਂ,
ਤੇ ਆ ਇੱਥੇ ਜਿਆ ਇੰਨੀ
ਮਗਰਾੜਾ ਮਗਰੂੜਾ ਤੇ, ਹਾਂ, ਮਗਰਾੜਾ ਐ ਤੇ ਮਾੜਾ ਮੋਟਾ ਵੱਜਿਆ ਤੇ।
ਮਰਗਿਆੜ ਬੇਦਾਗ ਪਿਆ, ਕਿਸੇ ਪਾਸੇ ਗਲੇ ਫਲੇ ਨਹੀਂ ਹੈਗੇ।
ਹਾਂ, ਟਰੈਕਟਰ ਸਾਰਾ ਸੁੱਕਾ ਹੈ।
ਠੀਕ ਹੈ ਨਾ, ਮਾਡਲ ਦੇ ਹਿਸਾਬ ਨਾਲ ਟਰੈਕਟਰ ਸੋਹਣਾ ਪਿਆ, ਚੈੱਕ ਕਰਾ ਦੇ।
ਹੂੰ, ਸੀਐਟ ਦੇ ਟਾਇਰ ਆ ਮਗਰਲੇ।
ਹਾਂ,
ਤੇ ਮਾਡਲ ਕਿਹੜਾ ਇਹ?
ਮਾਡਲ ਆ ਗਿਆ ਇਹ ਦੋ ਹਜ਼ਾਰ ਬਾਰਾਂ।
ਦੋ ਹਜ਼ਾਰ ਬਾਰਾਂ ਤੇ
ਹਾਂ, ਡਬਲ ਪੰਪ ਪਾਵਰ ਸਟੀਅਰਿੰਗ।
ਚਾਰ ਲੱਖ ਤੇ ਪੰਦਰਾਂ ਹਜ਼ਾਰ ਡਿਮਾਂਡ ਹੈ। ਕਿੰਨੇ ਦਾ?
ਹਾਂ, ਇਹ ਦੇ ਦਾਂਗੇ ਆਪਾਂ ਤਿੰਨ ਲੱਖ ਤੇ ਨੱਬੇ ਹਜ਼ਾਰ ਰੁਪਏ ਦਾ।
ਤਿੰਨ ਲੱਖ ਨੱਬੇ ਹਜ਼ਾਰ ਦਾ। ਲਓ ਜੀ, ਅੱਠ ਸੌ ਪਚਵੰਜਾ।
ਅੱਗੇ ਫਾਰਮ ਸੱਠ ਆ ਗਿਆ ਬੁਲਰ ਆਪਣੇ ਕੋਲੇ।
ਇਹ ਤੋਂ ਬਾਅਦ ਆ ਗਿਆ ਸੱਠ। ਬੰਪਰ ਬੁੰਪਰ ਬਾਹਲਾ ਘੈਂਟ ਲੱਗਿਆ ਨਾ, ਦੇਖੋ।
ਹਾਂ, ਇਹ ਜ਼ਿਮੀਂਦਾਰਾ ਟਰੈਕਟਰ ਹੀ ਆਪਾਂ ਵਿੱਚ ਕੱਟਿਆ, ਹੌਲੈਂਡ ਟਰੈਕਟਰ।
ਹਾਂ, ਬੰਪਰ ਬੁੰਪਰ ਦੇਖੋ ਯਾਰ, ਐ ਜਮਾ ਘੋੜੀ ਮੰਗੂ ਬੜਾ ਟਰੈਕਟਰ।
ਹਾਂ, ਦੋ ਹਜ਼ਾਰ ਨੌ ਮਾਡਲ, ਹਰਿਆਣਾ ਨੰਬਰ ਆ, ਚਿੱਪ ਵਾਲੀ ਕਾਪੀ ਆ, ਬੰਦੇ ਦੇ ਆਪਦੇ ਨਾਂ ਹੀ ਸੀ ਜਿਹਦਾ ਆਪਾਂ ਲੈਤਾਗਾ, ਐਫੀਡੇਟ ਨਾਲ ਆ ਇਹਦਾ।
ਹਾਂਜੀ। ਹੂੰ ਹਾਂ, ਮਗਰ ਹੂੰ ਹੂੰ
ਤੇ ਟਾਇਰ ਪਏ ਨੇ ਅੱਸੀ ਪੈਸੇ ਟਰੈਕਟਰ ਦੇ।
ਹੈਗੇ ਆ, ਹਾਂ।
ਟਰੈਕਟਰ ਇੰਜਨ ਗੇਅਰ ਦਾ ਓਕੇ, ਤੇਲ ਪਾਣੀ ਵੀ ਨਵਾਂ, ਕੁਛ ਪਤਾ ਨਹੀਂ ਲੋੜ।
ਸਾਰਾ ਟਰੈਕਟਰ ਓਰੀਜਨਲ ਆ ਨਾ? ਓਰੀਜਨਲ ਆ ਸਾਰਾ।
ਸਾਰਾ ਰੀਜਨਲ ਆ, ਮਰਗੈੜਾਂ ਤੇ ਜ਼ਰੂਰ ਪਈ ਹੈਗੀ ਆ, ਨਾਲ ਦੀ ਮਰਗੈੜਾ ਰੀਜਨਲ ਜਮਾ, ਇਹੋ ਜਿਹੀ ਗੱਲ ਨਹੀਂ, ਗਲੇ ਫਲੇ ਨਹੀਂ ਹੈਗੇ, ਬੇਦਾਗ ਮਰਗੈੜਾ, ਇੰਜਨ ਗੇਅਰ ਦਾ ਓਕੇ।
ਹਾਂ, ਮਗਰੈੜਾਂ ਤੇ ਟੈਚਿੰਗ ਮਾੜੀ ਮੋਟੀ। ਹੂੰ ਹਾਂ,
ਹੋਰ ਟਰੈਕਟਰ ਸੋਹਣਾ ਪਿਆ, ਬਾਡੀ ਬੂਡੀ ਲੈਣ ਦਾ ਸ਼ੋਅ ਦਾ।
ਪੂਰਾ ਘੈਂਟ ਟਰੈਕਟਰ ਪਿਆ ਯਾਰ, ਸਿਰਾ ਟਰੈਕਟਰ ਹੀ ਆ। ਇਹ ਪੰਜਾਬ ਹੈ ਕਿ ਹਰਿਆਣਾ?
ਇਹ ਹਰਿਆਣਾ ਨੰਬਰ ਆ ਬੁਲਰ।
ਹਰਿਆਣਾ ਨੰਬਰ ਆ।
ਹਾਂ,
ਨੌ ਮਾਡਲ ਹੈ, ਦੋ ਲੱਖ ਤੇ ਪੈਂਹਠ ਹਜ਼ਾਰ ਡਿਮਾਂਡ ਹੈ। ਕਿੰਨੇ ਦਾ?
ਦੋ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੇ ਦਾਂਗੇ ਆਪਾਂ, ਦੋ ਲੱਖ ਚਾਲੀ ਹਜ਼ਾਰ ਰੁਪਏ।
ਦੋ ਲੱਖ ਚਾਲੀ ਹਜ਼ਾਰ ਦਾ। ਠੀਕ। ਅੱਗੇ ਆ ਗਿਆ ਸੋਨਾਲੀਕਾ ਪੈਂਤੀ ਵਾਲਾ।
ਪੈਂਤੀ ਵਾਲਾ ਸੋਨਾਲੀਕਾ ਆ ਗਿਆ, ਜੇ ਕਿਸੇ ਭਰਾ ਨੇ ਟਰਾਲੇ ਟਰੂਲੇ ਤੇ ਲਾਉਣਾ।
ਹਾਂ,
ਇੰਜਨ ਗੇਅਰ ਦਾ ਓਕੇ ਆ, ਟਾਇਰਾਂ ਪੱਖੋਂ ਵੀ ਜਮਾ ਓਕੇ ਪਿਆ, ਮੂਹਰਲੇ ਤਾਂ ਜਮੀ ਨਵੇਂ ਵਰਗੇ ਆ, ਮਗਰਲੇ ਪਏ ਨੇ ਅੱਸੀ ਪੈਸੇ।
ਗੁੱਡੀਅਰ ਦੇ ਮੂਹਰਲੇ, ਮਗਰਲੇ ਅੱਸੀ ਪਚਾਸੀ ਪੈਸੇ।
ਚਲਾਈ ਚਲੂਈ ਦਾ ਬਹੁਤ ਚੰਗਾ ਗਾ।
ਹਾਂ, ਸਾਈਡ ਗੇਅਰ, ਪੂਰਾ ਘੈਂਟ।
ਹਾਂ, ਟਰੈਕਟਰ ਬੰਦਾ ਐ ਨਹੀਂ ਆ ਗਿਆ ਵੀ ਫਿੱਟ ਨਾ ਆਵੇ ਟਰੈਕਟਰ, ਪੂਰਾ ਫੁੱਲ ਚੰਗਾ।
ਹੂੰ ਪੂਰਾ ਸੋਹਣਾ ਟਰੈਕਟਰ ਹੈ ਯਾਰ, ਜੇ ਕਿਸੇ ਭਰਾ ਨੇ ਲੈਣਾ।
ਬਾਕੀ ਸੋਹਣਾ ਬਹੁਤ ਪਿਆ ਟਰੈਕਟਰ, ਰੇਜ ਨਾਲ ਪਿਆ ਗਾ, ਮਰਗਾੜਾ ਮਰੂੜਾਂ ਦਾ ਸ਼ੋਅ ਦਾ ਦਿਖਾ ਦੇ ਜਾਵਾਂ।
ਹਾਂ, ਪੂਰਾ ਘੈਂਟ ਹੈ ਯਾਰ ਟਰੈਕਟਰ, ਊਂ ਸੋਹਣਾ ਹੈ, ਟਰਾਲੇ ਟਰੂਲੇ ਵਾਸਤੇ ਮਰਦੇ ਨਹੀਂ ਹਨਾ।
ਹਾਂ ਹਾਂ, ਇਹ ਲੈਣਾ ਕਿਸੇ ਭਰਾ ਨੇ ਟਰਾਲੀ ਟੂਲੀ ਵਾਸਤੇ ਨਾ, ਚੰਗਾ ਰੇਟ।
ਦੋ ਹਜ਼ਾਰ ਅੱਠ ਮਾਡਲ ਹੈ, ਦੋ ਲੱਖ ਤੇ ਪੈਂਤੀ ਹਜ਼ਾਰ ਡਿਮਾਂਡ ਹੈ।
ਦੋ ਲੱਖ ਤੇ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ, ਇਹ ਦੇ ਦਾਂਗੇ ਆਪਾਂ ਦੋ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਦਾ।
ਕਿੰਨੇ ਦਾ? ਦੋ ਲੱਖ ਪੰਦਰਾਂ ਦਾ।
ਆਓ ਘਰੇ ਬਾਈ, ਜਿੰਨੇ ਜੋਗੇ ਹੋਏ ਮਾਣ ਤਾਣ ਸਾਰਿਆਂ ਦਾ ਜ਼ਰੂਰ ਕਰਾਂਗੇ।
ਹਾਂਜੀ।
ਬੇਨਤੀ ਹੱਥ ਬੰਨ੍ਹ ਕੇ, ਜਿਹੜੇ ਭਰਾਵਾਂ ਨੇ ਟਰੈਕਟਰ ਲੈਣਾ ਫੋਨ ਉਹੀ ਲਾਇਓ ਬਾਈ, ਤੇ ਕੋਈ ਚੱਕਰ ਨਹੀਂ, ਜਿੰਨਾ ਜਿੰਨੇ ਜੋਗੇ ਹੋਏ ਯਾਰ ਆਇਆਂ ਦਾ ਮਾਣ ਤਾਣ ਜ਼ਰੂਰ ਕਰਾਂਗੇ।
ਹੂੰ ਹੂੰ
ਟਰੈਕਟਰ ਵਾਹ ਕੇ ਚੈੱਕ ਕਰਕੇ ਕੋਈ ਮਰਜ਼ੀ ਲੈ ਜਾਓ ਘਰੇ ਆਪਣੇ, ਠੀਕ ਹੈ ਨਾ?
ਸਹੀ ਗੱਲ। ਹਾਂ,
ਕਿਆਰਾ ਵਿਹਲਾ ਛੱਡੀ ਬੈਠਾ ਆਪਾਂ ਇਹੀ ਕੰਮ ਨੂੰ।
ਅੱਛਾ, ਠੀਕ ਆ,
ਹਾਂ, ਬਾਕੀ ਵੀਡੀਓ ਸ਼ੇਅਰ ਕਰ ਦਿਓ। ਆਪਣਾ ਆਪਦਾ ਚੈਨਲ ਆ ਸਿੱਧੂ ਟਰੈਕਟਰ ਛੱਤੀ ਤੀਹ, ਉਹਨੂੰ ਜਾ ਕੇ ਫੋਲੋ ਕਰ ਲਿਓ, ਤੇ ਜਿਹੜਾ ਭਰਾ ਆਪਣਾ ਚੈਨਲ ਫੋਲੋ ਕਰਕੇ ਉਹ ਆਪਾਂ ਜ਼ਰੂਰ ਫੁੱਲ ਮਾਣ ਤਾਣ ਕਰਾਂਗੇ, ਕੋਈ ਚੱਕਰ।
ਠੀਕ ਹੈ ਜੀ। ਇਹ ਨੰਬਰ ਆਪਣਾ?
ਨੰਬਰ ਆਪਣਾ ਬਾਈ ਬਾਹਠ ਅੱਠ ਪੈਂਤੀ ਪਚਾਸੀ ਛੇ ਪਚਵੰਜਾ, ਬਾਹਠ ਅੱਠ ਪੈਂਤੀ ਪਚਾਸੀ ਛੇ ਪਚਵੰਜਾ। ਪਿੰਡ ਬਾਈ ਮੇਰਾ ਸੰਦੋਹਾ ਗਾ। ਬੁੱਧਵਾਰ ਨੂੰ ਆਪਾਂ ਮੰਡੀ ਲਾਉਣੇ ਆ, ਬਾਕੀ ਆਪਣੇ ਕੋਲ ਟਰੈਕਟਰ ਘਰੇ ਹੁੰਦੇ ਨੇ।
ਠੀਕ ਹੈ ਜੀ।
ਤਲਵੰਡੀ ਸਾਬੋ ਤੋਂ ਦਸ ਕਿਲੋਮੀਟਰ ਆ ਤੇ ਮੌੜ ਮੰਡੀ ਤੋਂ ਸੱਤ ਕਿਲੋਮੀਟਰ ਆ।
ਠੀਕ ਹੈ ਜੀ।
ਜੇ ਕਿਸੇ ਭਰਾ ਨੇ ਆਉਣਾ ਤਾਂ ਸੰਪਰਕ ਕਰਕੇ ਆਪਣੇ ਘਰੇ ਆ ਸਕਦਾ।
ਤੇ ਇੱਥੇ ਆਪਣਾ ਪਲਾਟ ਨੰਬਰ ਕਿਆ ਹੈ?
ਇਹ ਪਲਾਂਟ ਨੰਬਰ ਆਪਣਾ ਚੌਦਾਂ ਭੁੱਲਰ।
ਚੌਦਾਂ।
ਹਾਂ।
ਠੀਕ ਹੈ ਜੀ। ਓਕੇ ਭਰਾ, ਧੰਨਵਾਦ। ਤੇ ਵੀਡੀਓ ਚੰਗੀ ਲੱਗੀ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਓਕੇ ਜੀ।